ਹਾਂਜੀ ਸਰ, ਕੀ ਨਾਮ ਆ ਆਪਣਾ?
ਸਰ, ਮੇਰਾ ਨਾਮ ਸੰਗੀਤ ਕੁਮਾਰ ਸ਼ਰਮਾ ਆ ਤੇ ਮੈਂ ਜੇਸੀਟੀ ਮਿਲ ਦੇ ਵਿੱਚ ਅੱਜ ਵੀਹ ਬਾਈ ਸਾਲ ਤੋਂ ਕੰਮ ਕਰ ਰਿਹਾ ਤੇ ਕੱਲ ਮੈਂ ਡਿਊਟੀ ਤੇ ਹੀ ਸੀਗਾ।
ਜੀ।
ਦੋ ਵੱਜ ਕੇ ਦੋ ਮਿੰਟ ਤੇ ਮੈਂ ਇੰਟਰਵਲ ਗਿਆ ਸੀਗਾ, ਹਾਫ ਟਾਈਮ, ਤੇ ਜਦੋਂ ਮੈਂ ਵਾਪਸ ਆਇਆ ਮੋਟਰਸਾਈਕਲ, ਮੈਂ ਡਿਊਟੀ ਤੋਂ, ਮੇਰੀ ਪੰਜ ਵਜੇ ਆਫ ਹੁੰਦੀ ਆ, ਪੰਜ ਵਜੇ ਮੈਂ ਡਿਊਟੀ ਤੋਂ ਬਾਹਰ ਨਿਕਲਿਆ ਤੇ ਜਦੋਂ ਮੈਂ ਬਾਹਰ ਨਿਕਲਿਆ ਤੇ ਮੇਰੀ ਬਾਈਕ ਆਪਣੀ ਜਗ੍ਹਾ ਤੇ ਨਹੀਂ ਸੀਗੀ ਤੇ ਮੈਂ ਔਨ the spot ਨਾਲ ਦੇ ਨਾਲ ਆਪਣੇ ਸਰ ਨੂੰ ਫੋਨ ਕੀਤਾ। ਇਹ ਜਾ ਚੁੱਕੇ ਸੀ ਸਰ, ਵਾਪਸ ਮੁੜ ਕੇ ਆਏ ਤੇ ਆਪਾਂ ਕੈਮਰੇ ਚੈੱਕ ਕੀਤੇ ਤੇ ਕੈਮਰੇ ਦੇ ਵਿੱਚ ਸਾਫ਼-ਸਾਫ਼ ਪਤਾ ਲੱਗ ਰਿਹਾ ਵੀ ਤਿੰਨ ਵੱਜ ਕੇ ਬਿਆਲੀ ਮਿੰਟ ਤੇ ਉਸ ਬੰਦੇ ਨੇ ਰਾਊਂਡ ਲਗਾਉਂਦੇ ਹੋਏ ਨੂੰ ਮੇਰਾ ਮੋਟਰਸਾਈਕਲ 'ਚ ਚਾਬੀ ਲਗਾਈ। ਚਾਬੀ ਲਗਾਉਣ ਤੋਂ ਬਾਅਦ ਬਾਈਕ ਉਧਰੋਂ ਹੀ ਆਇਆ ਤੇ ਉਧਰੋਂ ਹੀ ਬਾਈਕ ਲੈ ਕੇ ਚਲਾ ਗਿਆ। ਪਹਿਲਾਂ ਉਹ ਖਾਲੀ ਆਏ, ਬਾਈਕ ਨੂੰ ਚੈੱਕ ਕੀਤਾ, ਚੈੱਕ ਕਰਕੇ ਇੱਧਰ ਨੂੰ ਗਏ, ਇੱਧਰੋਂ ਵਾਪਸ ਆਏ ਤੇ ਬਾਈਕ ਮੇਰੀ ਉੱਥੇ ਖੜੀ ਸੀ, ਉਹਨੇ ਚਾਬੀ ਲਗਾ ਕੇ ਹੋ ਰਿਹਾ। ਤਿੰਨ ਦੋ ਤਾਂ ਨਾਲ ਨਾਲ ਸੀਗੇ, ਇੱਕ ਬੰਦਾ ਇਹਨਾਂ ਨਾਲ ਸੀਗਾ, ਜੋ ਕਿ ਅਸੀਂ ਬਾਕੀ ਦੇ ਕੈਮਰੇ ਜਦੋਂ ਚੈੱਕ ਕੀਤੇ, ਸਾਨੂੰ ਉਹਦੇ ਵਿੱਚੋਂ ਪਤਾ ਲੱਗਾ ਵੀ ਬੰਦੇ ਤਿੰਨ ਸੀਗੇ ਜੀ।
ਮੋਟਰਸਾਈਕਲ ਨੰਬਰ ਕੀ ਤੁਹਾਡਾ?
ਮੋਟਰਸਾਈਕਲ ਨੰਬਰ ਹੈਗਾ ਮੇਰਾ P B zero P B ਛੱਤੀ E ਉਨਾਸੀ ਤਿਹੱਤਰ।
ਕਿਹੜੇ ਕਲਰ ਦਾ?
ਸਰ, ਬਲੈਕ ਕਲਰ ਹੈ ਜੀ।
ਮਾਰਕਾ ਕਿਹੜਾ, ਕਿਹੜੀ company?
Splendor plus, Hero Honda Splendor plus.
ਤੇ ਪੁਲਿਸ ਨੂੰ ਇਤਲਾਹ ਕਰਤੀ ਤੁਸੀਂ?
ਕੱਲ ਸ਼ਾਮ ਨੂੰ ਹੀ ਕਰਤੀ ਸੀ।
ਦਰਖਾਸਤ ਦੇ ਦਿੱਤੀ?
ਹਾਂਜੀ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਮੈਂ ਸਰ ਪੀਪਾ ਰੰਗੀ।
ਕੀ ਨਾਮ ਤੁਹਾਡਾ?
ਸੰਗੀਤ ਕੁਮਾਰ ਸ਼ਰਮਾ।
ਠੀਕ ਹੈ ਜੀ, ਇਹ ਘਟਨਾ ਕਿੱਦਣ ਦੀ ਹੈ?
ਸਰ, ਕੱਲ ਛੱਬੀ ਤਰੀਕ, ਛੱਬੀ ਗਿਆਰਾਂ ਦੋ ਹਜ਼ਾਰ ਪੱਚੀ, ਤਿੰਨ ਵੱਜ ਕੇ ਬਿਆਲੀ ਮਿੰਟ।
ਕੀ ਮੰਗ ਹੈ ਤੁਹਾਡੀ?
ਸਰ, ਮੰਗ ਇਹ ਆ ਵੀ ਪ੍ਰਸ਼ਾਸਨ ਤੋਂ ਮੰਗ ਇਹ ਆ ਵੀ ਇਹ ਚੋਰਾਂ ਦੇ ਉੱਤੇ ਨੱਥ ਪਾਈ ਜਾਵੇ ਤੇ ਜੋ ਮੇਰਾ ਨੁਕਸਾਨ ਹੋਇਆ ਜਾਂ ਚਲੋ ਨੁਕਸਾਨ ਨੂੰ ਵੀ ਛੱਡੋ, ਉਸ ਚੋਰ ਨੂੰ ਫੜ ਕੇ ਘੱਟੋ ਘੱਟ ਮੇਰੀ ਆਤਮਾ ਨੂੰ ਸ਼ਾਂਤੀ ਦਵਾਈ ਜਾਵੇ ਬਸ। ਵੀ ਉਸ ਉਸ ਚੋਰ ਨੂੰ ਫੜ ਲਓ ਤੇ ਉਸ ਚੋਰ ਨੂੰ ਫੜ ਕੇ ਇੱਕ ਵਾਰੀ ਰੂਬਰੂ ਕਰਾ ਦਿੱਤਾ ਜਾਵੇ ਵੀ ਮੈਂ ਉਹਨੂੰ ਪੁੱਛਾਂ ਵੀ ਭਰਾ, ਮੈਂ ਮੇਰਾ ਕੀ ਕਸੂਰ ਸੀ? ਮੈਂ ਤਾਂ ਆਪ ਸੈਲਰੀਆਂ ਤੋਂ ਬਗੈਰ ਬੈਠਾ। ਜੇਸੀਟੀ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਵੀ ਜੇਸੀਟੀ ਸੈਲਰੀ ਤੋਂ ਦੇਣ ਤੇ ਹੱਕ 'ਚ ਹੈ ਹੀ ਨਹੀਂ। ਅਸੀਂ ਤਾਂ ਕਿਸੇ ਤਰੀਕੇ ਨਾਲ ਰੋਟੀ ਕਰ ਰਹੇ ਆ ਤੇ ਸਾਡਾ ਕੀ ਕਸੂਰ ਸੀ ਜਿਹੜਾ ਮੋਟਰਸਾਈਕਲ ਚੱਕ ਕੇ ਲੈ ਗਿਆ?
ਤੇ ਇੱਥੇ ਗੇਟ ਤੇ ਸਿਕਿਉਰਿਟੀ ਵਗੈਰਾ ਨਹੀਂ ਇਦਾਂ ਕੋਈ ਹੈਗਾ ਇੰਤਜ਼ਾਮ?
ਸਰ, ਸਿਕਿਉਰਿਟੀ ਲਿਮਟਿਡ ਜੀ ਹੈਗੀ ਆ ਤੇ ਕੈਮਰੇ ਸਾਡੇ ਔਨ ਆ, ਪਰ ਸਿਕਿਉਰਿਟੀ ਗੇਟ ਦੇ ਅੰਦਰ ਆ।
ਠੀਕ। ਪਾਰਕਿੰਗ ਰੋਜ਼ ਹੀ ਰੋਜ਼ ਹੀ ਇੱਦਾਂ ਹੀ ਹੁੰਦੀ ਸੇਮ, ਜਿੱਦਾਂ ਹੁਣ ਵੀ ਇਹ ਮੋਟਰਸਾਈਕਲ ਬਾਹਰ ਪਾਰਕਿੰਗ?
ਹਾਂ, ਆਹ ਦੇਖ ਲਓ ਜੀ, ਪਾਰਕਿੰਗ ਇੱਦਾਂ ਹੀ ਹੁੰਦੀ ਹੈ।
ਤੁਸੀਂ ਮੋਟਰਸਾਈਕਲ ਅੰਦਰ ਵੀ ਲੈ ਕੇ ਜਾ ਸਕਦੇ ਹੋ?
ਬਿਲਕੁਲ ਜਾ ਸਕਦੇ ਜੀ, ਪਰ ਸਾਡਾ ਕੰਮ ਹੀ ਇਲੈਕਟ੍ਰੀਕਲ ਦਾ ਆ। ਸਾਨੂੰ ਕੰਪਲੇਂਟ ਆ ਜਾਂਦੀ, ਕਦੀ ਬਾਹਰ ਉਧਰਲੇ ਗੇਟ ਚਲ ਜਾਓ, ਉੱਥੇ ਕੰਪਲੇਂਟ ਆ, ਫਿਰ ਬਾਰ-ਬਾਰ ਮੋਟਰਸਾਈਕਲ ਕੱਢਣਾ ਪਾਣਾ। ਇਸ ਕਰਕੇ ਅਸੀਂ ਕਹੀਦਾ ਚਲੋ ਗੇਟ ਦੇ ਨਾਲ ਖੜਾ ਕਰਤਾ ਵੀ ਕੀ ਪਤਾ ਕਦੋਂ ਲੋੜ ਪੈ ਜੂਗੀ।
ਠੀਕ ਹੈ ਜੀ, thank you sir.